ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਸਪੈਸ਼ਲ ਸੂਟ ਤੁਹਾਡੇ ਵਾਸਤੇ Ramtax brand ਦੇ, ਪ੍ਰੀਮੀਅਮ ਕੁਆਲਿਟੀ, ਸਾਰਾ ਚਿਕਨ ਵਰਕ ਦਾ ਕੰਮ, ਲਖਨਵੀ ਚਿਕਨ ਦਾ ਆਰਟੀਕਲ ਲੈ ਕੇ ਆਇਆ ਜੀ। ਸਪੈਸ਼ਲ ਡਿਜ਼ਾਈਨਰ suits ਆਏ ਆ ਬੜੇ ਪਿਆਰੇ, ਚਾਰ ਰੰਗ ਨੇ, ਚਾਰੇ ਰੰਗ ਬੜੇ ਸੋਹਣੇ ਨੇ। ਵੀਡੀਓ ਲਾਸਟ ਤੱਕ ਦੇਖਿਓ। ਸਭ ਨੂੰ ਬੇਨਤੀ ਹੈ ਕਿ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਪਹਿਲਾਂ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ ਬੈਲ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਸੂਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਔਰ ਡਿਜ਼ਾਈਨਿੰਗ ਚੈੱਕ ਕਰੋ, ਕਿੰਨੀ ਸੋਹਣੀ ਡਿਜ਼ਾਈਨਿੰਗ ਹੈ। Ramtax brand, Ramtax brand, Ramtax brand ਨਾਮ ਹੀ ਕਾਫੀ ਹੈ। ਬਿਊਟੀਫੁਲ ਲਖਨਵੀ ਚਿਕਨ ਦਾ ਆਰਟੀਕਲ ਔਰ ਮਿਡਲ ਦੇ ਵਿੱਚ ਜਿਹੜੀ ਡਿਜ਼ਾਈਨਿੰਗ ਹੈ ਸਾਰੀ ਲੈਸ ਵਰਕ ਦੀ, ਪੈਨ ਉੱਪਰ ਤੱਕ ਡਿਜ਼ਾਈਨਿੰਗ ਕਰੀ ਹੋਈ ਹੈ। ਵਿੱਚ ਮਿਡਲ ਦੇ ਵਿੱਚ ਫਲਾਵਰ, ਸਾਰਾ ਨੋਟਸ ਦਾ ਕੰਮ, ਪੈਚ ਲਗਾ ਕੇ ਸਾਰਾ ਉੱਪਰ ਥ੍ਰੈਡ ਦਾ ਕੰਮ, ਬਾਰਡਰ ਤੇ ਲੈਸ ਬੜੀ ਸੋਹਣੀ ਲੱਗੀ ਹੋਈ ਹੈ, ਸਾਰਾ ਕਟ ਵਰਕ ਦਾ ਕੰਮ ਕਰਿਆ ਹੋਇਆ। ਅਲਟੀਮੇਟ ਆਰਟੀਕਲ ਹੈ, ਬਿਊਟੀਫੁਲ ਆਰਟੀਕਲ ਹੈ। ਕਲਰ ਸ਼ੇਡ ਥੋੜਾ ਬਹੁਤਾ ਚੇਂਜ ਹੋਏਗਾ ਜੀ। ਕਲਰ ਬੜਾ ਪਿਆਰਾ ਹੈ, ਮਿੱਠਾ ਜਿਹਾ ਰੰਗ ਹੈ, ਗਾਜਰੀ ਪੀਚ ਕਲਰ ਹੈ ਜੀ। ਚਾਰੇ ਰੰਗ ਬੜੇ ਪਿਆਰੇ ਆ ਔਰ ਦੁਪੱਟਾ ਪਿਓਰ ਟੈਬੀ ਮੋਡਾਲ ਦਾ ਦੁਪੱਟਾ। ਅਗਰ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ। ਲਓ ਜੀ, ਚੈੱਕ ਕਰੋ। ਇੱਕ ਆਏਗਾ ਇਸ ਦੇ ਵਿੱਚ, ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ ਜੀ। ਜਿਹੜਾ ਵੀ ਤੁਸੀਂ ਬਾਏ ਕਰਨਾ ਚਾਹੋ ਆਪਣਾ ਕਰ ਸਕਦੇ ਹੋ। ਚਾਰੇ ਰੰਗ ਮੈਂ ਖੋਲ ਕੇ ਦਿਖਾਊਂਗਾ, ਬੜੇ ਪਿਆਰੇ ਕਲਰ ਨੇ। ਲਓ ਜੀ, ਹੌਟ ਪਿੰਕ ਗਾਜਰੀ ਕਲਰ ਆ ਗਿਆ ਜੀ, ਬਿਊਟੀਫੁਲ ਕਲਰ, ਸਪੈਸ਼ਲ ਕਲਰ। ਦੁਪੱਟੇ ਚਾਰਾਂ ਦੇ ਹੀ ਸੋਹਣੇ ਆ, ਦੁਪੱਟੇ ਚਾਰਾਂ ਦੇ ਹੀ ਸੋਹਣੇ ਆ। ਦੁਪੱਟੇ ਡਿਜੀਟਲ ਪ੍ਰਿੰਟ ਦੇ ਆ। ਆ ਚੈੱਕ ਕਰੋ ਦੁਪੱਟਾ। ਲੋ ਜੀ, ਇੱਕ ਆਏਗਾ ਸਪੈਸ਼ਲ ਲੈਮਨ ਗੋਲਡਨ ਜਿਹਾ ਕਲਰ ਆ। ਪੀਸ ਆਏ ਹੁਣੀ ਖੋਲ ਰਿਹਾ, ਬੜੇ ਪਿਆਰੇ ਪੀਸ ਆਏ ਆ। ਬਿਲਕੁਲ ਨਵੀਂ ਚੀਜ਼, ਲੇਟੈਸਟ ਫੈਸ਼ਨ ਗਰਮੀਆਂ ਦਾ, ਬਿਲਕੁਲ ਨਵਾਂ ਫੈਸ਼ਨ ਗਰਮੀਆਂ ਦਾ ਡਿਜ਼ਾਈਨਰ ਸੂਟ। ਚੈੱਕ ਕਰੋ, ਤੁਸੀਂ ਫੰਕਸ਼ਨ ਤੇ ਪਾਓ, ਬਾਹਰ ਅੰਦਰ ਪਾਓ। ਪ੍ਰੀਮੀਅਮ ਕੁਆਲਿਟੀ ਬ੍ਰਾਂਡ ਦੇ ਸੂਟ ਨੇ ਜੀ, ਪ੍ਰੀਮੀਅਮ ਕੁਆਲਿਟੀ ਬ੍ਰਾਂਡ ਦੇ। ਲਓ ਜੀ, ਚੈੱਕ ਕਰੋ। ਇੱਕ ਆਏਗਾ ਬੜਾ ਪਿਆਰਾ ਇਸ ਦੇ ਵਿੱਚ ਆਹ ਵਾਲਾ ਕਲਰ। ਇੱਕ ਆਏਗਾ ਇਸ ਦੇ ਵਿੱਚ ਬੜਾ ਸੋਹਣਾ ਕਲਰ ਹੈ ਜੀ, ਸਕਾਈ ਕਲਰ ਹੈ, ਬੜਾ ਪਿਆਰਾ ਕਲਰ ਹੈ, ਮਿੱਠਾ ਜਿਹਾ ਰੰਗ ਹੈ, ਗਰਮੀਆਂ ਦੇ ਨਵੇਂ ਰੰਗ ਨੇ ਜੀ। ਚੈੱਕ ਕਰੋ, ਦੁਪੱਟਾ ਖੋਲ ਦਈਏ ਆਪਾਂ ਇਹਦਾ। ਆ ਦੇਖੋ ਦੁਪੱਟਾ, ਕੀ ਬਾਤ ਹੈ। ਮੁੰਡਾ ਕਹਿੰਦਾ ਦੁਪੱਟਾ ਖੋਲ ਦੋ ਜੀ। ਲਓ ਜੀ, ਦੁਪੱਟਾ ਚੈੱਕ ਕਰੋ। ਲਓ ਜੀ, ਫੋਰਥ ਕਲਰ ਆਏਗਾ ਜੀ ਸੀ ਗ੍ਰੀਨ ਫਰੋਜ਼ੀ। ਅਗਰ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ, ਕਮੈਂਟ ਤੁਸੀਂ ਕੋਈ ਵੀ ਕਰ ਦਿਓ ਵਧੀਆ ਜਿਹਾ। ਲਓ ਜੀ, ਜਿਹਦਾ ਸਭ ਤੋਂ ਸੋਹਣਾ ਕਮੈਂਟ ਹੋਏਗਾ ਨਾ, ਉਹ ਪਿੰਨ ਕਰੂੰਗਾ ਮੈਂ ਇਸ ਵਾਰੀ। ਆਲਮੋਸਟ ਸਭ ਦੇ ਹੀ ਸੋਹਣੇ ਹੁੰਦੇ ਆ, ਸਭ ਦੇ ਹੀ ਬਹੁਤ ਸੋਹਣੇ ਕਮੈਂਟ ਹੁੰਦੇ ਆ। ਸੋ ਤੁਸੀਂ ਬਹੁਤ ਸਾਨੂੰ ਪਿਆਰ ਦੇ ਰਹੇ ਹੋ, ਬਹੁਤ ਬਹੁਤ thank you ਤੁਹਾਡਾ ਇੰਨਾ ਪਿਆਰ ਦੇਣ ਲਈ। ਸੋ ਇੱਕ ਅਗਰ ਤੁਸੀਂ ਇਸ ਨੂੰ ਬਾਏ ਕਰਨਾ ਤਾਂ ਆਨਲਾਈਨ ਨੰਬਰ ਸਾਡੇ ਦੋ ਨੰਬਰ ਆ WhatsApp ਵਾਲੇ, ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਪੰਜ ਤਿੰਨ ਤਿੰਨ ਦੋ, ਪਚਾਸੀ ਦੋ ਤਿਰਾਸੀ ਜ਼ੀਰੋ ਜ਼ੀਰੋ ਚੁਰਾਸੀ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ ਜ਼ੀਰੋ ਚੁਰਾਸੀ। ਅਗਰ ਤੁਸੀਂ ਐਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨੀ ਹੈ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਵਿਜ਼ਿਟ ਲਈ ਸਾਡਾ ਐਡਰੈਸ ਹੈਗਾ ਜੀ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, near Gandhi ground, Samana, district Patiala. Thank you so much.